ਕਿਉਂ ਮਾਰਿਆ ਮਾਤਾ ਨੂੰ? ਤੇਰੀ ਮੰਮੀ ਲੱਗਦੀ ਹੈ? ਮਾਤਾ ਦਾ ਕੀ ਨਾਂ ਹੈ?
ਰਮੇਸ਼।
ਕਿਉਂ ਮਾਰਿਆ, ਕਿਉਂ ਹੈ ਮਾਤਾ ਨੂੰ?
ਐ ਕੱਪੜੇ ਕੁਪੜੇ ਬਦਲਦਾ ਸੀ, ਗੁੱਸਾ ਆ ਗਿਆ ਸੀ। ਰੋਜ਼ ਕੌਣ ਬਦਲਣਾ, ਘਰੇ ਕੋਈ ਬਦਲਣ ਵਾਲਾ ਨਹੀਂ।
ਬਦਲਣ ਵਾਲਾ ਹੈ ਨਹੀਂ? ਨਹੀਂ, ਮਾਰਿਆ ਕਿਉਂ? ਕਿੱਧਰ ਲੈ ਕੇ ਚੱਲੇ ਸੀ ਮਾਤਾ ਨੂੰ?
ਹੈਂ?
ਮਾਰਿਆ ਕਿਉਂ ਹੈ ਮਾਤਾ ਨੂੰ?
ਐ ਗੁੱਸਾ ਆ ਗਿਆ ਜੀ।
ਹੈਂ?
ਗਾਲਾਂ ਕੱਢਦੀ ਸੀ।
ਗਾਲਾਂ ਕੱਢਦੀ ਸੀ?
ਇੱਕ ਤਾਂ ਲੱਤਾਂ ਐਂ ਭੈੜੀ ਹੁੰਦੀ, ਗਾਲਾਂ ਕੱਢਦੀ ਹੈ, ਕੱਪੜੇ ਕਿਵੇਂ ਵੀ ਬਦਲਾਂ ਫਿਰ?
ਅੱਛਾ। ਨਹੀਂ ਤਾਂ ਫਿਰ ਇਸਦਾ ਮਤਲਬ ਮਾਰਦੇ ਉਹਨੂੰ?
ਮੈਂ ਮਾਰਨੇ ਕੋਈ ਮੈਨੂੰ ਕੋਈ ਸਾਰਾ ਹੀ ਨਹੀਂ ਕੋਈ ਕਿਸੇ ਦੇ।
ਨਹੀਂ, ਫਿਰ ਇਸਦਾ ਮਤਲਬ ਮਾਰਦੇ ਉਹਨੂੰ?
ਬਸ ਦਿਮਾਗ ਚੋਂ ਨਿਕਲ ਗਈ ਜੀ।
ਕੀ ਦਿਮਾਗ ਚੋਂ ਨਿਕਲ ਗਈ? ਕਿੱਥੇ ਸੱਟਣ ਚੱਲਿਆ ਸੀ ਮਾਤਾ ਨੂੰ? ਨਹਿਰ ਸੱਟਣ ਚੱਲਿਆ ਸੀ? ਸ਼ਰਮ ਆਉਂਦੀ ਹੈ ਕੋਈ? ਕਿੱਥੇ ਰਹਿਣਾ, ਕਿੱਧਰ ਹੈ ਤੂੰ?
ਬੁੱਢੀਆਂ ਨੇ।
ਹੈਂ? ਕਿਹੜੇ ਪਾਸੇ ਰਹਿਣਾ?
ਆਹ ਰੋੜੀ ਨੇ।
ਰੂੜਿਆਂ ਵਾਲੀ? ਅੱਛਾ। ਸ਼ਰਮ ਆਉਂਦੀ ਹੈ ਕੁਛ ਮਾੜੀ ਮੋਟੀ?
ਸਾਰੀ ਆਈ ਜਾਂਦੀ।
ਜੀ, ਇਹ ਆਪਦੀ ਮਾਂ ਨੂੰ ਮਾਰ ਕੇ ਤੇ ਸੁੱਟ ਦਿੱਤੀ ਸੀ ਜਦੋਂ ਲੋਕਡਾਊਨ ਚੱਲਦਾ ਸੀਗਾ।
ਅੱਛਾ।
ਉਦੋਂ ਫਿਰ ਇਹਨੂੰ ਜੋ ਇੱਥੋਂ ਲੈ ਰੈਫਰ ਕਰਤੀ, ਫਰੀਦਕੋਟ ਲੈ ਗਏ ਸੀਗੇ।
ਅੱਛਾ।
ਉੱਥੇ ਭਰਤੀ ਭੁਰਤੀ ਕਰਾਈ ਸੀਗੀ।
ਹੂੰ ਹੂੰ ਹੂੰ
ਫਿਰ ਉਹਦਾ ਉਹਨਾਂ ਨੇ ਕੀਤਾ, ਫਿਰ ਮੈਂ ਲੈ ਕੇ ਆਇਆ ਸੀ ਉੱਥੋਂ ਜੀ, ਫਰੀਦਕੋਟੋਂ।
ਹੂੰ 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 ਅੱਛਾ।
ਹਾਂ, ਹੁਣ ਇਹਨੂੰ ਹੁਣ ਵੀ ਮਾਰ ਕੇ ਕੁੱਟ ਕੇ ਤੇ ਪੱਲੀ 'ਚ ਬੰਨ੍ਹ ਕੇ ਕੱਸੀ 'ਚ ਸਿੱਟਣ ਚੱਲਿਆ ਸੀਗਾ।
ਤੇ ਅੱਛਾ।
ਫਿਰ ਮੈਨੂੰ ਫੋਨ ਕੀਤਾ ਕਿਸੇ ਬੰਦੇ ਨੇ, ਕਰਕੇ ਜਾਂਦਾ ਹੈ।
ਹੂੰ ਹੂੰ ਹੂੰ
ਫਿਰ ਮੈਂ ਇਹਨੂੰ ਮੋਟਰਸਾਈਕਲ ਲੈ ਕੇ ਗਏ ਅਸੀਂ ਭੱਜ ਕੇ, ਫਿਰ ਰਾਹ 'ਚ ਰੋਕ ਕੇ ਲਿਆਂਦੀ ਸੀ।
ਅੱਛਾ, ਇਹ ਬੰਦੇ ਦਾ ਨਾਂ ਕੀ ਹੈ? ਮਹਿਲਾ ਦਾ ਨਾਂ ਕੀ ਹੈ?
ਇਹਦਾ ਮੁੰਡੇ ਦਾ ਨਾਮ ਤਾਂ ਜੀ ਕਾਸ਼ੀ ਰਾਮ।
ਅੱਛਾ ਜੀ, ਠੀਕ ਹੈ।
ਹਾਂ, ਤੇ ਇਹਦਾ ਨਾਮ ਮੈਨੂੰ ਪਤਾ ਨਹੀਂ ਕੀ ਰਾਮ ਹਾਂ, ਮਹੇਸ਼ਰੀ ਦੇਵੀ ਹੈ ਜੀ, ਹਾਂ।
ਪਰਮੇਸ਼ਵਰੀ? ਮਹੇਸ਼ਵਰੀ ਕਿ ਪਰਮੇਸ਼ਵਰੀ?
ਪਰਮੇਸ਼ਰੀ ਦੇਵੀ, ਹਾਂ, ਪਰਮੇਸ਼ਰੀ ਦੇਵੀ।
ਅੱਛਾ, ਪਰਮੇਸ਼। ਕਿੰਨੀ ਕੁ ਉਮਰ ਹੋਏਗੀ ਮਾਤਾ ਦੀ?
ਇਹ 70 ਕੁ ਸਾਲ ਦੀ ਹੈ ਜੀ, ਹਾਂ।
ਅੱਛਾ ਅੱਛਾ। ਕੀ ਕਹਿਣਾ ਚਾਹੋਗੇ ਇਸ ਘਟਨਾ ਬਾਰੇ? ਤੁਸੀਂ ਕਿਵੇਂ ਸੂਚਨਾ ਦਿੱਤੀ ਪੁਲਿਸ ਨੂੰ?
ਪੁਲਿਸ ਨੂੰ ਮੈਂ ਸਰਪੰਚ ਸਾਹਿਬ ਨੂੰ ਫੋਨ ਕੀਤਾ ਜੀ, ਸਰਪੰਚ ਸਾਹਿਬ ਨੇ ਇਹਨਾਂ ਨੂੰ ਫੋਨ ਕੀਤਾ।
ਅੱਛਾ ਅੱਛਾ ਅੱਛਾ।
ਹਾਂ,
ਕਿਹੜਾ ਕਿਹੜਾ ਪਿੰਡ ਕਿਹੜਾ ਜੀ?
ਆਪਣਾ ਪਿੰਡ ਜੀ ਰੋੜੀਆਂ ਵਾਲੇ ਹੈਗਾ ਜੀ।
ਰੂੜਿਆ।
ਬਹੁਤ ਨਿੰਦਣਯੋਗ ਘਟਨਾ ਜੀ, ਬਹੁਤ ਜ਼ਿਆਦਾ।
ਇੱਕ ਆਪਦੀ ਮਤਲਬ ਮਾਤਾ ਨੂੰ ਇਹ ਮਾਰ ਕੇ ਚੱਲਿਆ।
ਮਾਰ ਕੇ ਆਪਦੇ ਵੱਲੋਂ ਤਾਂ ਮਾਰ ਹੀ ਦਿੱਤਾ ਉਹਨੇ, ਨਾ ਬੋਲਦੀ ਏ, ਬਾਂਹ ਤੋੜਤੀ ਜੀ।
ਹੂੰ ਹੂੰ। ਮਤਲਬ 100 ਸਾਲ ਤੋਂ ਵੀ ਉੱਤੇ ਹੈਗੀ ਹੈ।
ਸਾਈਕਲ ਦੇ ਮਗਰ ਪੱਲੀ 'ਚ ਬੰਨ੍ਹ ਕੇ, ਹਾਂ, ਨਹਿਰ 'ਚ ਸੁੱਟਣ ਚੱਲਿਆ ਸੀ।
ਹੂੰ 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 ਹੂੰ। ਠੀਕ ਹੈ।
ਕਿ ਯਾਰ ਬਜ਼ੁਰਗ ਮਾਤਾ ਹੈਗੀ ਆ, ਤੁਸੀਂ ਦੇਖ ਲਿੱਤੀ, ਤੇ ਮੁੰਡੇ ਵੱਲੋਂ ਮਾਰਕੁੱਟ ਕੀਤੀ ਗਈ ਹੈ ਤੇ ਕਹਿੰਦੇ ਨਹਿਰ 'ਚ ਸੁੱਟਣ ਚੱਲਿਆ ਸੀ।
ਹੂੰ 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 ਹੂੰ।
ਮੌਕੇ 'ਤੇ ਪੁਲਿਸ ਮੁਲਾਜ਼ਮ ਤੇ ਮੈਂਬਰ ਸਾਹਿਬ ਪਹੁੰਚ ਕੇ ਉਹਨਾਂ ਨੇ ਬਚਾ ਲਿਆ ਤੇ ਬਾਕੀ ਹੱਡੀ ਟੁੱਟੀ ਹੋਈ ਹੈ ਹੱਥ ਦੀ ਤੇ ਕੰਡੀਸ਼ਨ ਮਾਤਾ ਦੀ ਸੀਰੀਅਸ ਹੈਗੀ ਹੈ, ਬਹੁਤ ਬੋਲ ਨਹੀਂ ਸਕਦੀ ਉਹ।
ਬੋਲ ਨਹੀਂ ਸਕਦੀ ਹੈ। ਸਰ, ਕੀ ਕਹਿਣਾ ਚਾਹੋਗੇ ਇਸ ਘਟਨਾ ਬਾਰੇ? ਮਤਲਬ ਇੱਕ ਦਰਿੰਦੇ ਨੇ ਕੰਮ ਕੀਤਾ ਹੈ।
ਬੜੀ ਮੰਦਭਾਗੀ ਘਟਨਾ ਹੈ ਜੀ, ਬਹੁਤ ਦਿਲ ਨੂੰ ਠੇਸ ਲੱਗਿਆ।
ਜਿਸ ਮਾਂ ਨੇ ਉਹਨੂੰ ਪਾਲਿਆ ਹੈ, ਜਿਸ ਮਾਂ ਨੇ ਉਹਨੂੰ ਜਨਮ ਦਿੱਤਾ ਹੈ, ਉਹਨੇ ਇਸ ਤਰ੍ਹਾਂ ਦੀ ਹਰਕਤ।
ਬਹੁਤ ਬਹੁਤ ਮਾੜੀ ਗੱਲ ਹੈ ਜੀ ਸਮਾਜ ਲਈ।
ਸਾਡਾ ਨਾਕਾ ਸੀਗਾ ਬੱਲੂਆਣੇ।
ਅੱਛਾ ਜੀ।
ਜਿਵੇਂ ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਇਦਾਂ ਕਰਕੇ ਰੋੜਿਆਂ ਵਾਲੀ ਪਿੰਡ ਦੀ ਇੱਕ ਮਾਤਾ ਨੂੰ ਪੱਲੀ 'ਚ ਬੰਨ੍ਹ ਕੇ ਨਹਿਰ 'ਚ ਸਿੱਟਣ ਚੱਲਿਆ ਸੀ ਉਹਦਾ ਮੁੰਡਾ।
ਹੂੰ ਹੂੰ
ਤੇ ਅਸੀਂ ਜਦੋਂ ਵੀ ਤੁਰੰਤ ਰਿਐਕਸ਼ਨ ਕੀਤਾ ਸੀ, ਮਾਤਾ ਨੂੰ ਉੱਥੋਂ ਇਹਦੇ ਘਰੋਂ ਚੱਕ ਕੇ ਲੈ ਕੇ ਐਂਬੂਲੈਂਸ ਕਰਾ ਕੇ ਲੈ ਕੇ ਆਏ ਆ ਜੀ।
ਇਹ ਕਿੱਧਰ ਦੇ ਰਹਿੰਦੇ ਜੀ? ਕੋਈ ਮਾਤਾ ਜੀ ਦਾ ਨਾਮ ਪਤਾ?
ਇਹ ਰੂੜਿਆਂ ਵਾਲੀ ਪਿੰਡ ਹੈ ਜੀ ਇਹਨਾਂ ਦਾ।
ਅੱਛਾ, ਰੂੜੇ ਵਾਲੀ। ਕੀ ਨਾਮ ਕੀ ਹੈ ਮਾਤਾ ਜੀ ਦਾ?
ਰੂੜਿਆਂ ਵਾਲੀ। ਮਾਤਾ ਦਾ ਨਾਮ ਸਾਨੂੰ ਨਹੀਂ ਪਤਾ ਹੈਗਾ ਤੇ ਇਹਦਾ ਨਾਮ ਹੈਗਾ ਕਾਂਸ਼ੀ ਰਾਮ ਆ ਮੁੰਡੇ ਦਾ ਨਾਮ।
ਕਾਂਸ਼ੀ ਰਾਮ, ਅੱਛਾ, ਜਿਹਨੇ ਮਾਰਿਆ।
ਹਾਂਜੀ, ਮਾਤਾ ਬੋਲ ਨਹੀਂ ਸਕਦੀ। ਮਾਤਾ ਦਾ ਨਾਮ ਕੀ ਦਾ ਹੈ? ਪਰਮੇਸ਼ਰੀ ਦੇਵੀ, ਪਰਮੇਸ਼ਰੀ ਦੇਵੀ ਹੈ।
ਪਰਮੇਸ਼ਵਰੀ ਦੇਵੀ ਹੈ।
ਹਾਂਜੀ, ਉਮਰ ਲਗਭਗ 100 ਸਾਲ ਦੇ ਨੇੜੇ ਹੀ ਹੈ ਜੀ।
ਇਹ ਕਿੰਨੀ ਕੁ ਉਮਰ ਹੋਏਗੀ ਮਾਤਾ ਜੀ ਦੀ? 100 ਸਾਲ ਦੇ ਨੇੜੇ।
ਹਾਂ, 70 70 80 80 ਸਾਲ ਦੇ ਨੇੜੇ, 70 ਕੁ ਸਾਲ ਦੇ ਨੇੜੇ, 70 ਸਾਲ।
ਅੱਛਾ ਅੱਛਾ ਸਰ।
ਹਾਂਜੀ, ਕਾਫੀ ਬਜ਼ੁਰਗ ਆ ਮਾਤਾ ਤੇ ਕਾਫੀ ਉਹਨੂੰ ਸੱਟਾਂ ਵੱਜੀਆਂ।
ਹੂੰ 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 ਹੂੰ
ਉਹਦੀ ਇੱਕ ਜਿਹੜੀ ਉਹ ਪਸਲੀ ਆ, ਉਹ ਟੁੱਟ ਕੇ ਬਾਹਰ ਹੀ ਆ ਗਈ ਆ।
ਹੂੰ ਹੂੰ ਹੂੰ।
ਕਾਫੀ ਇੰਜਰਡ ਆ ਮਾਤਾ, ਬੋਲ ਵੀ ਨਹੀਂ ਸਕਦੀ।
ਕਿਸ ਤਰ੍ਹਾਂ ਦੇ ਹਾਲਾਤ ਹੈ ਜੀ? ਕੀ
ਹਾਲਾਤ ਦੇਖੋ ਜੀ, ਹੁਣ ਡਾਕਟਰ ਸਾਹਿਬ ਦੱਸਣਗੇ। ਸਾਨੂੰ ਤਾਂ ਵੀ ਇੰਝ ਲੱਗਦਾ ਵੀ ਮਾਤਾ ਜਿਵੇਂ ਜਿੱਦਾਂ ਜਿੰਨਾ ਦੀ ਜਿਵੇਂ ਉਹਨਾਂ ਦੀ ਉਮਰ ਆ ਤੇ ਸਾਨੂੰ ਤਾਂ ਨਹੀਂ ਲੱਗਦਾ ਵੀ ਉਹ, ਪਰ ਡਾਕਟਰ ਸਾਹਿਬ ਦੱਸਣਗੇ ਜਿਵੇਂ ਸਾਨੂੰ। ਕਾਫੀ
ਕੀ ਕਹਿਣਾ, ਕੀ ਕਾਰਵਾਈ ਕੀਤੀ ਜਾਊਗੀ ਇਸ ਵਿਅਕਤੀ ਦੇ ਖਿਲਾਫ?
ਕਾਰਵਾਈ ਦੇਖੋ ਜੀ, ਜੋ ਹੁਣ ਬਣਦਾ ਜੁਰਮ ਉਹਦੇ ਹਿਸਾਬ ਨਾਲ ਇਸ ਤੇ ਕਾਰਵਾਈ ਕੀਤੀ।
ਇਹ ਵਿਅਕਤੀ ਨੇ ਕੀ ਦੱਸਿਆ ਵੈਸੇ, ਕਿਉਂ ਮਾਰਿਆ?
ਇਹਨੇ ਸਾਨੂੰ ਦੱਸਿਆ ਵੀ ਮੇਰੀ ਮਾਂ ਕਾਫੀ ਬਜ਼ੁਰਗ ਹੈਗੀ ਆ ਤੇ ਮੈਂ ਉਹਦੀ ਸਾਂਭ ਸੰਭਾਲ ਨਹੀਂ ਕਰ ਸਕਦਾ ਤੇ ਮੈਂ ਉਹਦੇ ਸੱਟਾਂ ਮਾਰੀਆਂ ਮੈਂ ਉਹਦੇ ਤੇ ਮੈਂ ਹੁਣ ਸਿੱਟਣ ਚੱਲਿਆ ਸੀਗਾ, ਮੈਂ ਇਹਦੀ ਸਾਂਭ ਸੰਭਾਲ ਨਹੀਂ ਕਰ ਸਕਦਾ ਇਹ।
ਅੱਛਾ, ਨਹਿਰ 'ਚ ਸੁੱਟਣ ਚੱਲੇ ਸੀ।
ਹਾਂਜੀ ਹਾਂਜੀ, ਨਹਿਰ 'ਚ।